ਸ਼ਹੀਦੀ ਨੂੰ ਅਸੀਂ ਬਹੁਤ ਗਲੋਰੀਫਾਈ ਕਰਦੇ ਹਾਂ, ਸ਼ਹੀਦ ਆਪਾਂ ਨੂੰ ਬਹੁਤ ਗ੍ਰੇਟ ਲੱਗਦੇ ਆ, ਪਰ ਲੱਗਦੇ ਸਿਰਫ ਇਸ ਕਰਕੇ ਕਿ ਉਹ ਮਰ ਗਏ ਸੀ। ਕਿਉਂਕਿ ਜਿਹੜੇ ਕੰਮ ਤੋਂ ਅਸੀਂ ਬਹੁਤ ਡਰਦੇ ਹੋਈਏ, ਕਰ ਨਾ ਸਕਦੇ ਹੋਈਏ, ਉਹ ਦੂਜਾ ਕੋਈ ਕਰ ਦੇਵੇ ਤਾਂ ਉਹ ਸਾਨੂੰ ਆਪਣੇ ਨਾਲੋਂ ਮਹਾਨ ਲੱਗਦਾ। ਪਰ ਸ਼ਹੀਦ ਦੀ ਮਹਾਨਤਾ ਉਹਦੇ ਮਰਨ ਵਿੱਚ ਨਹੀਂ ਹੁੰਦੀ, ਮਰਨ ਤੋਂ ਪਹਿਲਾਂ ਉਹ ਜੀਆ ਕਿਵੇਂ ਸੀ ਉਹਦੇ ਵਿੱਚ ਹੁੰਦੀ ਆ। ਵੀ ਤੁਸੀਂ ਕਰਤਾਰ ਸਿੰਘ ਸਰਾਭੇ ਦਾ ਨਾਂ ਸਾਰਿਆਂ ਨੇ ਸੁਣਿਆ ਹੋਇਆ, ਇਸ ਕਰਕੇ ਸੁਣਿਆ ਹੋਇਆ ਕਿ ਉਹ 17-18 ਸਾਲਾਂ ਦੀ ਉਮਰ 'ਚ ਸ਼ਹੀਦ ਹੋ ਗਿਆ ਸੀ, ਫਾਂਸੀ ਲੱਗ ਗਿਆ ਸੀ। ਪਰ ਜਦੋਂ ਗਦਰ ਹੋਣਾ ਸੀ, 20 ਗਦਰੀ ਬਾਬੇ ਸ਼ਿਪ ਤੋਂ ਫੜੇ ਗਏ ਸੀ ਕਲਕੱਤੇ 'ਚ, 20, ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਆਰਡਰ ਹੋਈ ਸੀ। ਤੇ ਉਹਨਾਂ 20 'ਚੋਂ ਆਪਾਂ ਕਿਸੇ ਦਾ ਨਾਂ ਨਹੀਂ ਜਾਣਦੇ, ਇੱਕ ਦਾ ਜਾਣਦੇ ਹੋਵਾਂਗੇ, ਬਾਬਾ ਸੋਹਣ ਸਿੰਘ ਭਕਨਾ ਦਾ, ਕਿਉਂਕਿ ਉਹ ਗਦਰ ਪਾਰਟੀ ਦਾ ਪ੍ਰਧਾਨ ਸੀ। ਹੋਰ ਵੀ 19 ਬੰਦਿਆਂ ਦਾ ਕਿਸੇ ਨੂੰ ਨਾਂ ਨਹੀਂ ਪਤਾ। ਇਸ ਕਰਕੇ ਨਹੀਂ ਪਤਾ ਕਿਉਂਕਿ ਉਹਨਾਂ ਨੂੰ ਫਾਂਸੀ ਲੱਗੀ ਨਹੀਂ ਅਸਲ ਵਿੱਚ। ਜੇ ਲੱਗੀ ਹੁੰਦੀ ਤਾਂ ਉਹਨਾਂ ਨੂੰ ਵੀ ਜਾਣਦੇ ਹੁੰਦੇ, ਤੇ ਉਹ ਵੀ ਉਹ ਜਿਹੜੇ ਅਸੀਂ ਕਹਿੰਦੇ ਸਾਡੇ ਇੰਨੇ ਸ਼ਹੀਦ ਹੋਏ, ਉਹ 20 ਹੋਰ ਹੋਣੇ ਸੀ, ਉਹ ਹੁਣ ਉਹ ਰਹਿ ਗਏ ਤੇ ਅਸੀਂ ਉਹਨਾਂ ਨੂੰ ਜਾਣਦੇ ਨਹੀਂ ਹੈ। ਇਸੇ ਕਰਕੇ ਨਹੀਂ ਜਾਣਦੇ ਕਿ ਉਹ ਦੂਜੀ ਬਾਇਓਲੋਜੀਕਲੀ ਕਹਿਣਾ ਹੋਵੇ ਕਿਉਂਕਿ ਉਹ ਮਰੇ ਨਹੀਂ। ਸ਼ਹੀਦਾਂ ਨੂੰ ਇਸ ਕਰਕੇ ਜਾਣਦੇ ਕਿ ਉਹ ਮਰੇ ਸੀ, ਸਾਡੇ ਲਈ ਮਰੇ ਸੀ, ਦੇਸ਼ ਲਈ ਮਰੇ ਸੀ, ਕਾਸੇ ਲਈ ਵੀ ਮਰੇ ਸੀ। ਤੇ ਕਈ ਨਹੀਂ ਵੀ ਕਾਸੇ ਲਈ ਮਰੇ ਹੁੰਦੇ, ਇਕੱਲੇ ਮਰਨ ਕਰਕੇ ਵੀ ਅਸੀਂ ਸ਼ਹੀਦੀ ਦਾ ਉਹਨਾਂ ਨੂੰ ਟਾਈਟਲ ਦੇ ਦਿੰਦੇ ਹਾਂ। ਦੋ ਚੀਜ਼ਾਂ ਪਿਛਲੇ ਸਮੇਂ 'ਚ ਨਾ ਬਹੁਤ ਸਸਤੀਆਂ ਹੋਈਆਂ ਸਾਡੇ 'ਚ। ਬਹੁਤ ਸਾਰੇ ਮਰਨ ਵਾਲਿਆਂ ਨੂੰ ਸ਼ਹੀਦੀ ਰੁਤਬੇ ਮਿਲੇ, ਬਹੁਤ ਸਾਰੇ ਜੀਂਦਿਆਂ ਨੂੰ ਸੰਤ ਰੁਤਬੇ ਮਿਲੇ। ਇਹ ਬਹੁਤ ਮਹਿੰਗੀਆਂ ਚੀਜ਼ਾਂ ਨੇ ਤੇ ਪਰ ਅਸੀਂ ਬਹੁਤ ਸਸਤੀਆਂ ਕੀਤੀਆਂ ਹੋਈਆਂ, ਜੋ ਮੈਂ ਆਪਣੇ ਜੀਵਨ ਕਾਲ 'ਚ ਦੇਖੀਆਂ ਅਸੀਂ ਪੰਜਾਬੀਆਂ ਨੇ। ਤੇ ਭਗਤ ਸਿੰਘ ਨੂੰ ਵੀ ਕਿਸੇ ਨੇ ਨਹੀਂ ਸੀ ਜਾਣਦੇ ਹੋਣਾ ਜੇ ਉਹਨੂੰ ਫਾਂਸੀ ਨਾ ਲੱਗੀ ਹੁੰਦੀ, ਕਿਸੇ ਨੇ ਨਹੀਂ ਸੀ ਜਾਣਦੇ ਹੋਣਾ। ਪਰ ਕਿਉਂਕਿ ਉਹਦੀ ਮੌਤ ਸਾਨੂੰ ਬੜੀ ਮਹਾਨ ਲੱਗਦੀ ਆ ਤੇ ਇਸ ਕਰਕੇ ਉਹ ਮਹਾਨ ਲੱਗਦਾ ਤੇ ਉਸ ਮਹਾਨਤਾ ਕਰਕੇ ਅਸੀਂ ਜਾਣਦੇ ਹਾਂ। ਪਰ ਮੈਨੂੰ ਉਹਦੇ ਨਾਲੋਂ ਵੀ ਉਹ ਮਹਾਨ ਉਹ ਗੱਲ ਲੱਗਦੀ ਆ ਜਿਹੜੀ ਉਹਨੂੰ ਫਾਂਸੀ ਤੱਕ ਲੈ ਕੇ ਆਈ, ਕਿ ਸ਼ਹੀਦ ਸ਼ਹੀਦੀ ਤੱਕ ਪਹੁੰਚਦਾ ਕਿਵੇਂ ਆ। ਉਹਦਾ ਮਰਨਾ ਕੋਈ ਮਨੋਰਥ ਨਹੀਂ ਹੁੰਦਾ, ਕੋਈ ਉਹਨੂੰ ਮਰਨ ਦਾ ਚਾਅ ਚੂਅ ਨਹੀਂ ਹੁੰਦਾ। ਅਸੀਂ ਮਤਲਬ ਕਵੀਆਂ ਦੇ ਤੌਰ 'ਤੇ ਜੋ ਮਰਜ਼ੀ ਕਹੀ ਜਾਈਏ, ਕੋਈ ਮਰਨਾ ਉਹਨਾਂ ਦਾ ਏਮ ਨਹੀਂ ਹੁੰਦਾ। ਤੇ ਪਰ ਉਹਨਾਂ ਦੀ ਜੀਵਨ ਸ਼ੈਲੀ ਇਹੋ ਜਿਹੀ ਹੁੰਦੀ ਆ ਤੇ ਕੁਛ ਕੰਮ ਇੱਦਾਂ ਦੇ ਕਰਦੇ ਜਿਹੜੇ ਆਮ ਬੰਦੇ ਨਹੀਂ ਕਰਦੇ। ਜਾਂ ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਉਹ ਜਿਹੜੀ ਸਮੁੱਚੀ ਭਾਈਚਾਰੇ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਲੋਕਾਂ ਨੂੰ ਕਰਨਾ ਬਣਦਾ ਹੁੰਦਾ, ਉਹ ਨਹੀਂ ਕਰਦੇ। ਤਾਂ ਕੋਈ ਸੈਂਸਟਿਵ ਲੋਕ ਹੁੰਦੇ ਆ, ਜ਼ਿਆਦਾ ਆਦਰਸ਼ਿਕ ਲੋਕ ਹੁੰਦੇ ਆ, ਉਹ ਬਾਕੀਆਂ ਦੇ ਹਿੱਸੇ ਦਾ ਵੀ ਕਰਨ ਲੱਗ ਜਾਂਦੇ ਆ। ਉਹ ਕਰਦੇ ਕਰਦੇ ਇਹੋ ਜਿਹੇ ਹਾਲਾਤ ਬਣ ਜਾਂਦੇ ਆ, ਉਹ ਇਹੋ ਜਿਹੇ ਕੰਮ ਕਰ ਲੈਂਦੇ ਆ ਕਿ ਉਹਨਾਂ ਨੂੰ ਸ਼ਹੀਦ ਹੋਣਾ ਪੈਂਦਾ। ਤੇ ਫਿਰ ਹੋ ਜਾਂਦੇ ਆ। ਤਾਂ ਸ਼ਹੀਦ ਹੋਣ ਦਾ ਮਤਲਬ ਤਾਂ ਮਰਨਾ ਹੀ ਆ ਨਾ। ਤੇ ਫਿਰ ਸਾਨੂੰ ਕਿਉਂਕਿ ਮਰਨ ਤੋਂ ਆਪਾਂ ਸਾਰੇ ਡਰਦੇ ਹਾਂ, ਮਤਲਬ ਦੁਨੀਆ ਦੀ ਜਿਹੜੀ ਸਭ ਤੋਂ ਡਰਾਉਣੀ ਚੀਜ਼ ਆ ਸਾਨੂੰ ਮੌਤ ਹੀ ਲੱਗਦੀ ਸਭ ਨੂੰ। ਤੇ ਸਾਨੂੰ ਲੱਗਦਾ ਵੀ ਜਿਹੜਾ ਉਹਨੇ ਇਹ ਅਸੰਭਵ ਕੰਮ ਕਰਤਾ ਕਿ ਉਹ ਮਤਲਬ ਆਪਣੀ ਇੱਛਾ ਨਾਲ ਮਰ ਗਏ, ਇਸ ਕਰਕੇ ਸਾਨੂੰ ਉਹ ਮਹਾਨ ਲੱਗਦੇ, ਇਸ ਕਰਕੇ ਸਾਨੂੰ ਸਾਡੇ ਸ਼ਹੀਦ ਮਹਾਨ ਲੱਗਦੇ। ਇਹ ਮੈਨੂੰ ਲੱਗਦਾ ਸਾਡੀ ਸਮਝ ਵਿੱਚ ਇੱਕ ਖੋਟ ਆ। ਤੇ ਜਦੋਂ ਮੈਂ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਸ਼ਹੀਦਾਂ ਦੇ ਹਵਾਲੇ ਨਾਲ, ਜਿਨ੍ਹਾਂ ਨੂੰ ਆਪਾਂ ਸ਼ਹੀਦ ਕਹਿੰਦੇ ਹਾਂ, ਉਹਨਾਂ ਦੇ ਇੱਕ ਤਰ੍ਹਾਂ ਨਾਲ ਕਹਿ ਲਓ ਕਾਵਿ ਚਿੱਤਰ ਲਿਖੇ, ਤੇ ਉਹ ਇਸ ਤਰ੍ਹਾਂ ਹੀ ਸੋਚਦਿਆਂ ਸਮਝਦਿਆਂ ਹੀ ਲਿਖੇ। ਭਗਤ ਸਿੰਘ ਤੇ ਜੱਟਾਂ ਨੂੰ ਬੜਾ ਮਾਣ ਆ ਨਾ ਵੀ ਜੱਟ ਦੀ ਮੁੱਛ, ਤੇ ਭਗਤ ਸਿੰਘ ਨੂੰ ਕਦੇ ਜੱਟ ਹੋਣ ਦਾ ਮਾਣ ਨਹੀਂ ਰਿਹਾ।
ਅਤੇ ਸਾਨੂੰ ਸਿੱਖ ਹੋਣ 'ਤੇ ਵੀ ਸਾਡਾ ਸਿੱਖਾਂ ਦਾ ਸ਼ਹੀਦ ਸੀ, ਇਸ ਕਰਕੇ ਸਾਨੂੰ ਬਤੌਰ ਸਿੱਖ ਉਹ ਸਾਡਾ ਆਪਣਾ ਸ਼ਹੀਦ ਲੱਗਦਾ। ਅਤੇ ਭਗਤ ਸਿੰਘ ਨੂੰ ਕੋਈ ਸ਼ਹੀਦ ਸਿੱਖ ਹੋਣ ਦਾ ਵੀ ਕਦੇ ਉਹਦੀਆਂ ਲਿਖਤਾਂ 'ਚੋਂ ਮਾਣ ਨਹੀਂ ਲੱਗਦਾ ਕਿ ਮੈਂ ਸਿੱਖ ਹੁੰਦਾ ਜਾਂ ਮੈਂ ਜੱਟ ਹੁੰਦਾ ਜਾਂ ਇੱਥੋਂ ਤੱਕ ਕਿ ਪੰਜਾਬੀ ਹੁੰਦਾ। ਹਾਲਾਂਕਿ ਇਹਨਾਂ ਤਿੰਨਾਂ ਹੀ ਚੀਜ਼ਾਂ ਦੀ ਉਹਨੂੰ ਸ਼ਰਮਿੰਦਗੀ ਥੋੜ੍ਹੀ ਥੋੜ੍ਹੀ ਰਹੀ, ਉਹਦੀਆਂ ਤੁਸੀਂ ਲਿਖਤਾਂ 'ਚੋਂ ਦੇਖ ਸਕਦੇ ਹੋ। ਮਤਲਬ ਹਿੰਦੁਸਤਾਨੀ ਹੋਣ ਦੀ ਵੀ ਉਹਨੂੰ ਥੋੜ੍ਹੀ ਥੋੜ੍ਹੀ ਸ਼ਰਮਿੰਦਗੀ ਸੀ ਕਿ ਅਸੀਂ ਬੜੇ ਪੋਲੀਟੀਕਲੀ ਬਹੁਤ ਪਛੜੇ ਹੋਏ ਲੋਕ ਹਾਂ, ਹਿੰਦੁਸਤਾਨੀਆਂ ਵਿੱਚੋਂ ਪੰਜਾਬੀ ਅਸੀਂ ਹੋਰ ਜ਼ਿਆਦਾ ਪਛੜੇ ਹੋਏ ਲੋਕ ਹਾਂ, ਜਿਨ੍ਹਾਂ ਨੂੰ ਸਾਨੂੰ ਆਪਣੀ ਭਾਸ਼ਾ ਦਾ ਮਹੱਤਵ ਨਹੀਂ ਪਤਾ, ਅਸੀਂ ਜਾਤ ਪਾਤ ਵਿੱਚ ਫਸੇ ਹੋਏ ਉਲਝੇ ਹੋਏ ਹਾਂ। ਇਹਨਾਂ ਗੱਲਾਂ ਦੀਆਂ ਉਹਨੂੰ ਸ਼ਰਮਿੰਦਗੀਆਂ ਸੀ, ਮਾਣ ਨਹੀਂ ਸੀ ਨਾ ਪੰਜਾਬੀ ਹੋਣ ਦਾ, ਨਾ ਜੱਟ ਹੋਣ ਦਾ, ਨਾ ਸੰਧੂ ਹੋਣ ਦਾ ਅਤੇ ਨਾ ਸਿੱਖ ਹੋਣ ਦਾ। ਇੱਥੋਂ ਤੱਕ ਕਿ ਜਿਹੜੇ ਮਤਲਬ ਜ਼ਿਆਦਾ ਆਪਣੇ ਆਪ ਨੂੰ ਪੱਕੇ ਸਿੱਖ ਸਮਝਦੇ ਸੀ, ਉਹ ਤਾਂ ਉਹਦੇ ਨਿੰਦਕ ਵੀ ਰਹੇ ਅਤੇ ਉਹਦੇ ਜਵਾਬ ਵਿੱਚ ਵੀ ਉਹ ਜੋ ਕਹਿੰਦਾ ਰਿਹਾ ਅਤੇ ਉਹ ਤੋਂ ਵੀ ਪਤਾ ਲੱਗਦਾ ਕਿ ਉਹਨੂੰ ਕੋਈ ਸਿੱਖ ਹੋਣ ਦੀ ਕੋਈ ਅਕੜਾਂਦ ਨਹੀਂ ਸੀ ਜਿਹੜੀ ਸਾਨੂੰ ਸਾਰਿਆਂ ਨੂੰ ਹੁੰਦੀ ਆ। ਅਤੇ ਸਾਨੂੰ ਇੱਕੋ ਹੀ 23 ਮਾਰਚ ਦਾ ਉਹਦਾ ਦਿਨ ਪਤਾ ਕਿ 23 ਮਾਰਚ 1931 ਨੂੰ ਉਹ ਸ਼ਹੀਦ ਹੋਇਆ ਸੀ ਅਤੇ ਇੱਕ ਦਿਨ ਦਾ ਹੀ ਸਾਨੂੰ ਆਪਣੇ ਸੰਬੰਧ ਲੱਗਦਾ ਭਗਤ ਸਿੰਘ ਦਾ, ਜਦ ਕਿ ਉਹਦਾ ਬਾਕੀ 364 ਦਿਨਾਂ 'ਚ ਉਹ ਕੀ ਕਰਦਾ ਰਿਹਾ ਉਹ ਅਸੀਂ ਕਦੇ ਜਾਣਨ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਉਹਦੀ ਸ਼ਹੀਦੀ ਦੇ ਦਿਨ ਨਹੀਂ ਸੀ, ਉਹਦੇ ਜਿਊਣ ਦੇ ਦਿਨ ਸੀ, ਉਹਦੇ ਲਾਈਫ ਸਟਾਈਲ ਦੇ ਦਿਨ ਸੀ। ਅਸਲ ਵਿੱਚ ਭਗਤ ਸਿੰਘ ਨੂੰ ਸਮਝਣਾ ਤਾਂ ਉਹਨਾਂ 364 ਦਿਨਾਂ ਨੂੰ ਸਮਝਣਾ ਵੀ ਉਹ ਬਾਕੀ 364 ਦਿਨ ਕੀ ਕਰਦਾ ਹੁੰਦਾ ਸੀ, ਕਿੱਥੇ ਉਹ ਪੜ੍ਹਾਉਂਦਾ ਰਿਹਾ, ਕਿੱਥੇ ਉਹ ਹੜ੍ਹ ਮਾਰੇ ਲੋਕਾਂ ਦੀ ਮਦਦ ਕਰਨ ਜਾਂਦਾ ਰਿਹਾ, ਕਿੱਥੇ ਉਹ ਗੁਰੂ ਕੇ ਬਾਗ ਦੇ ਸੱਤਿਆਗ੍ਰਹਿੀਆਂ ਨੂੰ ਰੋਟੀ ਖਵਾਉਣ ਜਾਂਦਾ ਰਿਹਾ, ਕਿੱਦਾਂ ਉਹਦੇ ਕਿਹੜੀ ਗੱਲ ਤੋਂ ਵਾਰੰਟ ਨਿਕਲਦੇ ਰਹੇ, ਕਿਵੇਂ ਉਹ ਟੌਰਚਰ ਨੂੰ ਸਹਿੰਦਾ ਰਿਹਾ, ਕਿਵੇਂ ਉਹ ਅਮਰੀਕਾ ਤੋਂ ਆਪਣੇ ਪੜ੍ਹਨ ਲਈ ਕਿਤਾਬਾਂ ਮੰਗਵਾਉਂਦਾ ਰਿਹਾ, ਕਿਵੇਂ ਉਹ ਆਪਣੇ ਦੋਸਤਾਂ ਨੂੰ ਖੱਤ ਲਿਖਦਾ ਰਿਹਾ। ਉਹ ਗੱਲਾਂ ਸਾਨੂੰ ਨਹੀਂ ਪਤਾ। ਸਾਨੂੰ ਇੰਨਾ ਹੀ ਪਤਾ ਵੀ ਜਦੋਂ ਫਾਂਸੀ ਚੜ੍ਹਿਆ ਸੀ ਉਦੋਂ ਹੱਸ ਰਿਹਾ ਸੀ, ਕਿ ਉਹ ਹੱਸ ਹੱਸ ਕੇ ਫਾਂਸੀ ਚੜ੍ਹਿਆ ਉਹਨੇ, ਜਾਂ ਅਸੀਂ ਗੀਤਾਂ 'ਚ ਕਹਿੰਦੇ ਮੌਤ ਲਾੜੀ ਨੂੰ ਵਿਆਹੁਣ ਚਲਾ ਗਿਆ। ਇਸੇ ਇੱਕ ਮੰਜ਼ਰ ਨੂੰ ਦੇਖ ਕੇ ਅਸੀਂ ਉਹਦੇ ਪ੍ਰਤੀ ਸਾਰਾ ਸਤਿਕਾਰ ਰੱਖਦੇ ਹਾਂ। ਇਹ ਭਗਤ ਸਿੰਘ ਇੱਕ ਉਦਾਹਰਨ ਆ, ਸਾਰੇ ਸ਼ਹੀਦਾਂ ਬਾਰੇ ਇਸ ਤਰ੍ਹਾਂ ਆ।